Tirange Di Awaaz। ਮੈਂ ਤਿਰੰਗਾ ਹਾਂ, ਜਿਸ ਨੂੰ ਵੇਖ ਕੇ ਇੱਕ ਦਿਨ ਲਈ ਤੁਹਾਡੀਆਂ ਅੱਖਾਂ ਚਮਕਦੀਆਂ ਹਨ, ਪਰ ਬਾਕੀ ਸਾਲ ਮੈਂ ਭੁੱਲਿਆ ਜਾਂਦਾ ਹਾਂ। ਮੇਰੇ ਰੰਗਾਂ ਵਿੱਚ ਉਹ ਖੂਨ ਰੁੜ੍ਹਿਆ ਹੈ ਜੋ ਸ਼ਹੀਦਾਂ ਨੇ ਹੱਸ ਕੇ ਵਹਾਇਆ ਸੀ, ਪਰ ਅੱਜ ਮੈਂ ਸਿਰਫ਼ ਸਟੇਟਸ ਤੇ ਸਟੋਰੀ ਦਾ ਸਜਾਵਟੀ ਨਿਸ਼ਾਨ ਬਣ ਗਿਆ ਹਾਂ। ਮੈਂ ਲਹਿਰਾਉਂਦਾ ਹਾਂ ਤਾਂ ਤੁਸੀਂ ਬੰਦੇ ਮਾਤਰਮ ਕਹਿੰਦੇ ਹੋ, ਪਰ ਮੇਰੀ ਓਟ ਹੇਠ ਕਰਪਸ਼ਨ, ਨਫ਼ਰਤ ਤੇ ਲਾਲਚ ਵੀ ਪਲਦਾ ਹੈ। ਮੈਂ ਚਾਹੁੰਦਾ ਹਾਂ ਕਿ ਜਿਵੇਂ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਨੂੰ ਤੁਹਾਡੇ ਦਿਲਾਂ ਵਿੱਚ Desh Bhakti ਜਾਗਦੀ ਹੈ, ਉਹੀ ਜਜ਼ਬਾ ਹਰ ਦਿਨ ਹੋਵੇ। ਮੈਂ ਦਰਦ ਨਾਲ ਰਹਿੰਦਾ ਹਾਂ। ਮੈਂ ਸਿਰਫ਼ ਇੱਕ ਕੱਪੜਾ ਨਹੀਂ ਹਾਂ, ਮੈਂ ਉਹ ਰੂਹ ਹਾਂ ਜੋ ਤੁਹਾਨੂੰ ਜੋੜਦੀ ਹੈ। ਪਰ ਜਦੋਂ ਤੁਸੀਂ ਮੈਨੂੰ ਸਿਰਫ਼ ਇੱਕ ਦਿਨ ਦਾ ਜੋਸ਼ ਬਣਾ ਕੇ ਛੱਡ ਦਿੰਦੇ ਹੋ, ਤਾਂ ਮੇਰੀਆਂ ਸਲਾਵਟਾਂ ਵਿੱਚੋਂ ਹੰਝੂ ਵਗਦੇ ਹਨ। ਮੈਂ ਤਿਰੰਗਾ ਹਾਂ, ਤੁਹਾਡੀ ਸ਼ਾਨ ਹਾਂ, ਪਰ ਕੀ ਤੁਸੀਂ ਸੱਚਮੁੱਚ ਮੈਨੂੰ ਆਪਣੇ ਦਿਲ ਵਿੱਚ ਵਸਾਇਆ ਹੈ?